ਬਾਬਾ ਜੀ, ਖਾਲਸਾ ਜੀ, ਗੱਲ ਇਹ ਹੈ ਵੀ ਮੈਂ ਆਪਦੀ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਵੀ ਮੈਂ
ਪੰਜਾਬੀ ਗਾਇਕ rajvir jawanda ਜੀ ਦੀ ਸਿਹਤ 'ਚ ਦੋਸਤੋ ਨਹੀਂ ਹੋ ਰਿਹਾ ਕੋਈ ਵੀ ਸੁਧਾਰ, ਹਾਲਾਤ ਹਜੇ ਵੀ ਬਣੇ ਹੋਏ ਨੇ ਨਾਜ਼ੁਕ। ਫੋਰਟਿਸ ਹਸਪਤਾਲ ਵੱਲੋਂ ਇਹ ਰਿਪੋਰਟ ਆਈ ਹੈ ਕਿ ਜਵੰਦਾ ਜੀ 'ਚ ਕੋਈ ਵੀ ਕਲੀਨਿਕ ਸੁਧਾਰ ਨਹੀਂ ਦੇਖਿਆ ਗਿਆ। ਪਿਛਲੇ 4 ਦਿਨਾਂ ਤੋਂ ਵੈਂਟੀਲੇਟਰ ਤੇ ਹਨ rajvir jawanda ਜੀ। ਸਰੀਰ ਦੇ ਕਈ ਅੰਗਾਂ ਨੇ ਕੰਮ ਕਰਨਾ ਛੱਡਿਆ, ਹੁਣ ਸਿਰਫ ਅਰਦਾਸ ਹੀ ਬਚਾ ਸਕਦੀ ਹੈ। ਵਾਹਿਗੁਰੂ ਜੀ ਕਿਰਪਾ ਕਰੋ ਸਾਡੇ ਬਾਈ ਤੇ, ਤੁਸੀਂ ਅੰਗ ਸੰਗ ਸਹਾਈ ਰਹਿਣਾ, ਤੁਸੀਂ ਬਖਸ਼ਣਹਾਰ ਹੋ ਮਾਲਕੋ, ਸਾਨੂੰ ਨਿਮਾਣਿਆਂ ਨੂੰ ਤੁਸੀਂ ਹੀ ਢੋ ਬੰਨਾ ਲਾਉਣਾ ਹੈ। Rajveer ਸਿਆਂ ਉੱਠ ਮੇਰਾ ਵੀਰ, ਤੈਨੂੰ ਅਖਾੜੇ ਅਤੇ ਸਟੇਜਾਂ ਉਡੀਕ ਰਹੀਆਂ ਹਨ। ਉਹ ਅਰਦਾਸ ਤੋਂ ਕੋਈ ਵੀ ਚੀਜ਼ ਵੱਡੀ ਨਹੀਂ ਹੈ। ਹੇ ਵਾਹਿਗੁਰੂ ਜੀ, ਛੋਟੇ ਵੀਰ rajvir jawanda ਜੀ ਨੂੰ ਜਲਦੀ ਤੰਦਰੁਸਤੀ ਰੱਖੋ। ਜੇ ਟੁੱਟੀ ਹੈ ਤਾਂ ਉਹ ਪਰਮਾਤਮਾ ਗੰਢਣਹਾਰ ਹੈ, ਉਹ ਜ਼ਰੂਰ ਮਿਹਰ ਕਰੇਗਾ। ਉਹ ਡੋਲਣਾ ਨਹੀਂ ਵੀਰ। ਆਹ ਵੇਖ ਤੇਰੇ ਸਭ ਮਿੱਤਰ ਪਿਆਰੇ, ਤੇਰੇ ਪਰਿਵਾਰਕ ਜੀ ਤੇ ਤੈਨੂੰ ਚਾਹਣ ਵਾਲੇ ਲੱਖਾਂ ਕਰੋੜਾਂ ਤੇਰੀ ਸਲਾਮਤੀ ਲਈ ਰੱਬ ਅੱਗੇ ਹੱਥ ਜੋੜ ਖੜੇ ਨੇ। Rajvir jawanda ਜੀ ਇੱਕ ਬਹੁਤ ਹੀ ਵਧੀਆ ਗਾਇਕ ਹੈ ਅਤੇ ਵਧੀਆ ਇੱਕ ਨੇਕ ਇਨਸਾਨ ਹੈ।
ਨੂੰ ਪੰਜਵਾਂ ਛੇਵਾਂ ਦਿਨ ਹੋ ਚੱਲਿਆ, ਮੇਰਾ ਜਾਣ ਨੂੰ ਦਿਲ ਨਹੀਂ ਕਰਦਾ। ਤੁਸੀਂ ਜ਼ਰੂਰ ਆਓ ਇੱਥੇ। ਜਿਹਨੇ ਪੰਜਾਂ ਤਖਤਾਂ ਦੇ ਦਰਸ਼ਨ ਨਹੀਂ ਕੀਤੇ, ਮੇਰਾ ਖਿਆਲ ਜੇ ਨਹੀਂ ਕੀਤੇ ਕੋਈ ਗੱਲ ਨਹੀਂ, ਦਿੱਲੀ ਆ ਜਾਓ।